Amar Dahb ਦੇ ਪੋਡਕਾਸਟ ਤੋਂ ਬਾਅਦ ਸੁਰਿੰਦਰ ਸਾਈ ਦੇ ਉੱਤੇ ਕਾਫੀ ਸਵਾਲ ਵੀ ਚੱਕੇ ਗਏ, ਜਿਸ ਤੋਂ ਬਾਅਦ ਹਾਲ ਹੀ ਵਿੱਚ Dhillonpreet vlog, ਜੋ ਕਿ ਤੁਸੀਂ ਵੇਖਿਆ ਹੋਣਾ ਕਿ ਮਾਡਲ ਮੁੰਡਾ ਆ, ਉਹ ਇੱਕ ਵੀਡੀਓ ਬਣਾ ਰਿਹਾ ਹੁੰਦਾ ਹੈ ਤੇ ਉਸ ਦੇ ਵਿੱਚ ਵੀ ਉਹਨਾਂ ਨੇ ਸੁਰਿੰਦਰ ਸਾਈ ਨੂੰ ਰਿਪਲਾਈ ਕਰਿਆ ਇੱਕ ਹਿਸਾਬ ਦਾ। ਉਹਨਾਂ ਨੇ ਕਿਹਾ, ਦੇਖੋ ਸਾਧ ਵੀ ਫੜਿਆ ਗਿਆ ਤੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆਉਂਦਾ ਹੀ ਆਉਂਦਾ, ਤੇ ਉਹ ਸਾਧ ਫੜਿਆ ਗਿਆ ਹੈ। ਤੇ ਜੋ ਕਿ ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੁਆਰਾ ਕਿਹਾ ਜਾ ਰਿਹਾ ਕਿ Dhillonpreet ਨੇ ਸੁਰਿੰਦਰ ਸਾਈ ਨੂੰ ਰਿਪਲਾਈ ਕਰਿਆ ਹੈ।
ਪਤਾ ਵੀ ਨਹੀਂ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਤੇ ਸਾਧ ਹੀ ਫੜਿਆ ਗਿਆ ਈ। ਸਾਧ ਫੜਿਆ ਗਿਆ ਈ। ਆਹੋ। ਸਾਧ ਕਿਹੜਾ ਸਾਧ? ਨਹੀਂ, ਸਾਧ ਵੀ ਫੜਿਆ ਗਿਆ ਈ। ਸਾਧ ਵੀ ਫੜਿਆ ਗਿਆ ਈ। ਸਾਧ ਕਿਹੜਾ ਸਾਧ? ਸਾਧ ਵੀ ਫੜਿਆ ਗਿਆ ਈ। ਅੱਛਾ, ਠੀਕ ਆ, ਠੀਕ ਆ। ਸਾਧ ਵੀ ਫੜਿਆ ਗਿਆ।
ਹਾਏ ਹਾਏ ਓਏ ਹੋਏ, ਹਾਏ ਹਾਏ, ਬਦੋ ਬਦੀ ਮਜ਼ਾ ਲਈਏ ਅੱਜ ਦਾ ਲਾਜੋ।